ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ Guru Granth Sahib ji ਦੇ ਵਿੱਚ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਨੂੰ ਨਾਮ ਜਪਣ ਦੀ ਸਿੱਖਿਆ ਹੈ, ਤਾਕੀਦ ਹੈ। ਇਹ ਪਾਤਸ਼ਾਹ ਸਾਨੂੰ ਕਿਉਂ ਕਹਿ ਰਹੇ ਨੇ? ਕਿਉਂਕਿ ਪਾਤਸ਼ਾਹ ਜਾਣਦੇ ਨੇ ਕਿ ਸਾਡੀ ਜੋ ਮਨੁੱਖਾ ਜ਼ਿੰਦਗੀ ਹੈ, ਉਹਦਾ ਇੱਕ ਹੀ ਮਕਸਦ ਹੈ। ਦੋ ਗੱਲਾਂ ਨੇ, ਜਾਂ ਤੇ ਸਾਡੀ ਜ਼ਿੰਦਗੀ ਸਫਲ ਹੋ ਜਾਣੀ ਹੈ ਜਾਂ ਸਫਲ ਨਹੀਂ ਹੋਣੀ ਹੈ। ਜੇ ਪਰਮੇਸ਼ਰ ਦੀ ਕਿਰਪਾ ਹੋਈ, ਉਹਦੇ ਨਾਮ ਦੀ ਕਮਾਈ ਹੋ ਗਈ, ਉਹਦੀ ਰਹਿਮਤ ਹੋ ਗਈ, ਉਹਦੇ ਚਰਨਾਂ 'ਚ ਸਮਾਈ ਹੋ ਗਈ, ਫਿਰ ਸਾਡਾ ਇਹ ਮਨੁੱਖਾ ਜੀਵਨ ਸਫਲ ਹੈ। ਪਰ ਜੇ ਕਿਸੇ ਕਾਰਨ ਸਾਡੇ 'ਤੇ ਰਹਿਮਤ ਨਹੀਂ ਵਰਤਦੀ, ਅਸੀਂ ਉਹਦਾ ਨਾਮ ਨਹੀਂ ਜਪ ਸਕਦੇ, ਉਹਦੇ ਚਰਨਾਂ ਦੀ ਪ੍ਰੀਤ ਸਾਨੂੰ ਨਹੀਂ ਪੈਂਦੀ, ਤਾਂ ਸਾਡਾ ਆਵਾਗਮਨ ਨਿਸ਼ਚਿਤ ਹੈ। ਅੱਜ ਦੀ ਜੋ ਬਾਣੀ ਆਪਾਂ ਸਾਂਝ ਪਾ ਰਹੇ ਹਾਂ, ਮੇਰੇ ਪਾਤਸ਼ਾਹ ਸਾਨੂੰ ਇਹੀ ਦੱਸ ਰਹੇ ਨੇ। ਸਾਰਾ ਕੁਛ ਜੋ ਬਾਣੀ ਦੇ ਵਿੱਚ ਹੈ, ਜਦੋਂ ਅਸੀਂ ਇਹਨੂੰ ਵਾਰ-ਵਾਰ ਪੜ੍ਹਦੇ ਹਾਂ, ਸਮਝਦੇ ਹਾਂ, ਤਾਂ ਹੋ ਸਕਦਾ ਕਿਤੇ ਸਾਡਾ ਮਨ ਇਹਨੂੰ ਮੰਨ ਲਏ। ਵਾਹਿਗੁਰੂ ਜੀ। ਅੱਜ ਜੋ ਬਾਣੀ ਦੀ ਆਪਾਂ ਸਾਂਝ ਪਾ ਰਹੇ ਹਾਂ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਹੈ। ਰਾਗ ਆਸਾ ਵਿੱਚ ਹੈ, Guru Granth Sahib ji ਦੇ ਅੰਗ 353 ਤੇ ਸਵੈਮਾਨ ਹੈ ਜੀ। ਵਾਹਿਗੁਰੂ ਜੀ। ਆਸਾ ਮਹੱਲਾ ਪਹਿਲਾ। ਇਕ ਆਵੈ ਇਕ ਜਾਵੈ ਆਈ, ਇਕ ਹਰ ਰਾਤੇ ਰਹੇ ਸਮਾਈ। ਇਕ ਧਰਨ ਗਗਨ ਮਹਿ ਠੌਰ ਨ ਪਾਵੈ, ਸੇ ਕਰਮਹੀਣ ਹਰ ਨਾਮ ਨਾ ਧਿਆਵੈ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ ਇੱਕ ਜਨਮ ਮਰਨ ਦੇ ਚੱਕਰ 'ਚ ਪਏ ਹੋਏ ਨੇ, ਉਹਨਾਂ ਦੀ ਪਰਮੇਸ਼ਰ ਦੇ ਚਰਨਾਂ ਵਿੱਚ ਸਮਾਈ ਨਹੀਂ ਹੋਈ, ਫਿਰ ਉਹ ਜਨਮ ਲੈਂਦੇ ਨੇ ਤੇ ਮੌਤ ਹੁੰਦੀ ਆ, ਇਸ ਤਰ੍ਹਾਂ ਦਾ ਚੱਕਰ ਚੱਲ ਰਿਹਾ। ਪਰ ਇੱਕ ਜੋ ਪਰਮੇਸ਼ਰ ਦੇ ਚਰਨਾਂ ਵਿੱਚ ਸਦਾ ਲਈ ਸਮਾ ਜਾਂਦੇ ਨੇ, ਪਰਮੇਸ਼ਰ ਦੇ ਜੋ ਨਾਮ ਵਿੱਚ ਰੰਗੇ ਰਹਿੰਦੇ ਨੇ। ਜਿਹੜੇ ਕਹਿੰਦੇ ਕਰਮਹੀਣ ਨੇ, ਉਹ ਪਰਮੇਸ਼ਰ ਦਾ ਨਾਮ ਨਹੀਂ ਧਿਆਉਂਦੇ, ਫਿਰ ਉਹਨਾਂ ਨੂੰ ਕੋਈ ਨਾ ਤੇ ਲੋਕ ਵਿੱਚ ਸ਼ਾਂਤੀ ਮਿਲਦੀ ਆ, ਨਾ ਹੀ ਉਹਨਾਂ ਦਾ ਪਰਲੋਕ ਵਿੱਚ ਸਥਾਈ ਟਿਕਾਣਾ ਬਣਦਾ ਹੈ। ਵਾਹਿਗੁਰੂ ਜੀ। ਗੁਰ ਪੂਰੇ ਤੇ ਗਤ ਮਿਤ ਪਾਈ, ਇਹ ਸੰਸਾਰ ਬਿਖਵਤ ਅਤ ਭੌਜਲ, ਗੁਰ ਸਬਦੀ ਹਰ ਪਾਰ ਲੰਘਾਈ। ਰਹਾਉ।
ਕਹਿੰਦੇ ਜੋ ਉੱਚੇ ਆਤਮਿਕ ਜੀਵਨ ਦੀ ਮਰਿਆਦਾ ਉਹ ਜੀਵ ਨੂੰ ਗੁਰੂ ਤੋਂ ਮਿਲਦੀ ਆ। ਇਹ ਸੰਸਾਰ ਕਹਿੰਦੇ ਇੱਕ ਬਹੁਤ ਡਰਾਉਣਾ ਭਵਜਲ ਹੈ, ਵਿਕਾਰਾਂ ਨਾਲ ਭਰਿਆ ਹੈ, ਜਿਵੇਂ ਕੋਈ ਘੁੰਮਣ ਘੇਰੀ ਹੁੰਦੀ ਆ। ਲੰਘਣ ਦਾ ਇੱਕ ਹੀ ਤਰੀਕਾ ਹੈ, ਜੋ ਗੁਰੂ ਦੇ ਸ਼ਬਦ ਦੇ ਨਾਲ ਜੁੜਦੇ ਨੇ ਉਹਨਾਂ ਨੂੰ ਗੁਰੂ ਦਾ ਸ਼ਬਦ ਪਰਮੇਸ਼ਰ ਦੀ ਰਹਿਮਤ ਦੁਆਰਾ ਪਾਰ ਲੰਘਾ ਲੈਂਦਾ। ਜਿਨ ਕੋ ਆਪ ਲਏ ਪ੍ਰਭ ਮੇਲ, ਤਿਨ ਕੋ ਕਾਲ ਨ ਸਾਕੈ ਪੇਲ। ਜਿਨ੍ਹਾਂ ਨੂੰ ਕਹਿੰਦੇ ਪਰਮੇਸ਼ਰ ਨੇ ਆਪਣੇ ਨਾਲ ਜੋੜ ਲਿਆ, ਉਹਨਾਂ ਨੂੰ ਨਾ ਤੇ ਆਤਮਿਕ ਮੌਤ ਆਉਂਦੀ ਆ, ਨਾ ਹੀ ਉਹਨਾਂ ਨੂੰ ਦੂਜੀ ਜਿਹੜੀ ਸਰੀਰਕ ਮੌਤ ਆ ਉਹਦਾ ਡਰ ਰਹਿੰਦਾ, ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਣੇ ਚਰਨਾਂ ਨਾਲ ਜੋੜ ਲਿਆ। ਗੁਰਮੁਖ ਨਿਰਮਲ ਰਹੇ ਪਿਆਰੇ, ਜਿਉ ਜਲ ਅੰਬ ਉਪਰ ਕਮਲ ਨਿਰਾਰੇ। ਕਹਿੰਦੇ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਉਹ ਨਿਰਮਲ ਹੋ ਜਾਂਦੇ ਨੇ, ਉਹ ਪਰਮੇਸ਼ਰ ਦੇ ਪਿਆਰ ਵਿੱਚ ਜੁੜੇ ਰਹਿੰਦੇ ਨੇ ਤੇ ਉਹਨਾਂ ਦੇ ਹਿਰਦੇ ਨਿਰਮਲ ਹੋ ਜਾਂਦੇ ਨੇ, ਬਿਲਕੁਲ ਇਸ ਤਰ੍ਹਾਂ ਜਿਵੇਂ ਕੌਲ ਦਾ ਫੁੱਲ ਪਾਣੀ ਦੇ ਉੱਪਰ ਨਿਰਲੇਪ ਰਹਿੰਦਾ, ਉੱਪਰ ਉੱਠਿਆ ਰਹਿੰਦਾ, ਉਹ ਜੀਵ ਸੰਸਾਰਿਕ ਖਿੱਚੋਤਾਣ ਤੋਂ ਉੱਪਰ ਉੱਠੇ ਰਹਿੰਦੇ ਨੇ। ਬੁਰਾ ਭਲਾ ਕਹੋ ਕਿਸਨੋ ਕਹੀਐ, ਦੀਸੈ ਬ੍ਰਹਮ ਗੁਰਮੁਖ ਸੱਚ ਲਹੀਐ। ਫਿਰ ਕਹਿੰਦੇ ਭਾਈ ਕਿਹਨੂੰ ਮਾੜਾ ਕਹੀਏ, ਕਿਹਨੂੰ ਚੰਗਾ ਕਹੀਏ, ਸਾਰਿਆਂ ਵਿੱਚ ਉਸ ਪਰਮੇਸ਼ਰ ਦੀ ਜੋਤ ਹੈ। ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਉਹਨਾਂ ਨੂੰ ਇਸ ਗੱਲ ਦੀ ਸਮਝ ਲੱਗ ਜਾਂਦੀ ਆ, ਕਿਉਂਕਿ ਉਹਨਾਂ ਨੂੰ ਪਰਮੇਸ਼ਰ ਹਰ ਇੱਕ ਜਗ੍ਹਾ 'ਤੇ ਵਿਆਪਕ ਨਜ਼ਰ ਆਉਂਦਾ। ਉਹਨਾਂ ਨੂੰ ਇਹ ਜਿਹੜੀ ਸੱਚਾਈ ਆ ਪਤਾ ਲੱਗ ਜਾਂਦੀ ਆ। ਗੁਰੂ ਦੇ ਸਨਮੁਖ ਰਹਿ ਕੇ ਉਹ ਗੁਰਮੁਖ ਬਣ ਜਾਂਦੇ ਨੇ। ਅਕਥ ਕਥੋ ਗੁਰਮਤਿ ਵਿਚਾਰ, ਮਿਲ ਗੁਰ ਸੰਗਤ ਪਾਵੋ ਪਾਰ। ਕਹਿੰਦੇ ਉਹ ਪਰਮੇਸ਼ਰ ਜਿਹਦਾ ਸਰੂਪ ਬਿਆਨ ਤੋਂ ਪਰੇ ਹੈ, ਜਿਹਦੀ ਕਥਾ ਕਥੀ ਨਹੀਂ ਜਾ ਸਕਦੀ, ਜਿਹਦੇ ਬਾਰੇ ਪੂਰਾ ਸੱਚ ਕਿਹਾ ਨਹੀਂ ਜਾ ਸਕਦਾ, ਗੁਰੂ ਦੀ ਵਿਚਾਰ 'ਤੇ ਚੱਲਿਆਂ, ਗੁਰੂ ਦੀ ਮੱਤ 'ਤੇ ਚੱਲਿਆਂ ਉਹਦੇ ਗੁਣ ਗਾ ਸਕੀਦੇ ਨੇ। ਕਹਿੰਦੇ ਕਿਉਂ ਸੰਗਤ ਵਿੱਚ ਗੁਰੂ ਦੀ ਵਿੱਚ ਮਿਲ ਕੇ ਉਹਦੇ ਗੁਣ ਗਾਇਆਂ, ਉਹਦਾ ਨਾਮ ਜਪਿਆਂ ਇਸ ਭਵਜਲ ਤੋਂ ਪਾਰ ਹੋ ਸਕੀਦਾ ਹੈ। ਸਾਸਤ ਵੇਦ ਸਿਮਰਤ ਬਹੁ ਭੇਦ, 68 ਮਜਨ ਹਰ ਰਸ ਰੇਦ।
ਕਹਿੰਦੇ ਸ਼ਾਸਤਰ, ਸਿਮਰਤੀਆਂ, ਵੇਦ, ਇਹ ਬਹੁਤ ਤਰ੍ਹਾਂ ਦੇ ਕਹਿੰਦੇ ਇਹਨਾਂ ਦੇ ਵਿੱਚ ਵਿਚਾਰਾਂ ਲਿਖੀਆਂ ਹੋਈਆਂ ਨੇ, ਪਰ ਜਿਹੜਾ ਦੇ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਰਸ ਆ ਗਿਆ, ਉਹਨਾਂ ਨੇ ਮੰਨੋ ਕਹਿੰਦੇ ਜਿਵੇਂ 68 ਤੀਰਥਾਂ ਦਾ ਇਸ਼ਨਾਨ ਕਰ ਲਿਆ। ਜਿਸ ਤਰ੍ਹਾਂ ਪਿੱਛੇ 68 ਤੀਰਥਾਂ ਦੇ ਇਸ਼ਨਾਨ ਨੂੰ ਬਹੁਤ ਚੰਗਾ ਮੰਨਿਆ ਸੀ। ਇਸ ਲਈ ਪਾਤਸ਼ਾਹ ਸਮਝਾਉਂਦੇ ਨੇ ਕਿ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਚੱਖ ਲਿਆ, ਉਹਨਾਂ ਲਈ ਉਹ ਤੀਰਥਾਂ ਦਾ ਇਸ਼ਨਾਨ ਹਿਰਦੇ ਘਰ ਵਿੱਚ ਹੀ ਹੋ ਜਾਂਦਾ। ਗੁਰਮੁਖ ਨਿਰਮਲ ਮੈਲ ਨਾ ਲਾਗੈ, ਨਾਨਕ ਹਿਰਦੈ ਨਾਮ ਵੱਡੇ ਧੁਰ ਭਾਗੈ। ਜਿਹੜੇ ਕਹਿੰਦੇ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹਨਾਂ ਦਾ ਹਿਰਦਾ ਪਵਿੱਤਰ ਹੋ ਜਾਂਦਾ, ਵਿਕਾਰਾਂ ਦੀ ਮੈਲ ਨਹੀਂ ਲੱਗਦੀ। ਫਿਰ ਨਾਨਕ ਜੀ ਕਹਿੰਦੇ ਨੇ ਉਹ ਵੱਡੇ ਭਾਗਾਂ ਵਾਲੇ ਨੇ, ਉਹਨਾਂ ਦੇ ਧੁਰ ਤੋਂ ਭਾਗ ਵੱਡੇ ਲਿਖੇ ਗਏ ਨੇ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਆ ਵਸਦਾ। ਜੋ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਦੀ ਪੂਰਬਲੀ ਕਮਾਈ ਹੁੰਦੀ ਆ, ਉਹਨਾਂ ਦੇ ਮੱਥੇ ਤੇ ਭਾਗ ਲਿਖੇ ਨੇ, ਉਹ ਨਾਮ ਜਪਦੇ ਨੇ ਤੇ ਆਪਣਾ ਮਨੁੱਖਾ ਜਨਮ ਸਫਲ ਕਰ ਜਾਂਦੇ ਨੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।